ਡਾਕਟਰ ਕਸ਼ਮੀਰ ਸਿੰਘ ਸੋਹਲ ਸਾਡੇ ਬਹੁਤ ਸਤਿਕਾਰਤ ਸਾਥੀ ਸਨ ਔਰ ਹਲਕਾ ਤਰਨਤਾਰਨ ਤੋਂ ਐਮਐਲਏ ਸਨ ਔਰ ਉਹ ਬੜੀ ਲੋਕ ਸੇਵਾ ਨੂੰ ਪ੍ਰਣਾਈ ਹੋਈ ਸ਼ਖਸੀਅਤ ਸੀ। ਸੰਘਰਸ਼ ਦੇ ਦੌਰਾਨ ਸਾਡਾ ਬੜਾ ਸਾਥ ਦਿੱਤਾ। ਉਸ ਤੋਂ ਬਾਅਦ ਵੀ ਮੇਰੇ ਨਾਲ ਹਮੇਸ਼ਾ ਟੱਚ 'ਚ ਰਹਿੰਦੇ ਸੀ ਔਰ ਜਦੋਂ ਇੱਥੇ ਨਕਲੀ ਸ਼ਰਾਬ ਵਾਲਾ ਇਸ਼ੂ ਆਇਆ ਸੀ, ਅੱਗੇ ਹੋ ਕੇ ਉਹਨਾਂ ਨੇ ਉਸ ਧਰਨੇ ਦੇ ਵਿੱਚ, ਉਸ ਪ੍ਰੋਟੈਸਟ ਦੇ ਵਿੱਚ ਜਦੋਂ ਇਨਸਾਫ ਲੈਣ ਵਾਸਤੇ ਅਸੀਂ ਲੜਾਈ ਲੜੀ ਤਾਂ ਉਹਨਾਂ ਨੇ ਸਾਥ ਦਿੱਤਾ। ਸੋ ਉਹਨਾਂ ਦੇ ਸਾਥ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਬੜਾ ਵੱਡਾ ਘਾਟਾ, ਮੈਨੂੰ ਨਿੱਜੀ ਤੌਰ ਤੇ ਘਾਟਾ ਹੈ, ਪੰਜਾਬ ਨੂੰ ਤਾਂ ਘਾਟਾ ਹੈ। ਸਭ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਨਿਵਾਸ ਬਖਸ਼ੇ।
ਤੇ ਅੱਜ ਦਾ ਦਿਨ ਜਿਹੜਾ ਬੜਾ ਦੁੱਖ ਦੀ ਘੜੀ ਵਾਲਾ ਦਿਨ ਆ ਤੇ ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਤਰਨਤਾਰਨ ਵਿਧਾਨ ਸਭਾ ਤੋਂ ਐਮਐਲਏ ਸਨ, ਤੇ ਉਹ ਸਾਨੂੰ ਆਪਣੀ ਜਿਹੜੀ ਸਵਾਸਾਂ ਦੀ ਪੂੰਜੀ ਭੋਗਦੇ ਹੋਏ ਸਾਨੂੰ ਸਦੀਵੀ ਵਿਛੋੜਾ ਦੇ ਗਏ ਤੇ ਸਾਨੂੰ ਸਾਰਿਆਂ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ ਵਾ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਮੈਂ ਜਸਕਰਨ ਸਿੰਘ, ਵਾਰਡ ਨੰਬਰ 4, ਕੌਂਸਲਰ ਤਰਨਤਾਰਨ ਤੋਂ। ਅੱਜ ਜਿਹੜਾ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਿਆ ਸੀ, ਉਹਨਾਂ ਦਾ ਅੱਜ ਸ਼ਰਧਾਂਜਲੀ ਸਮਾਰੋਹ ਆ। ਅੰਤਮ ਅਰਦਾਸ ਤੋਂ ਬਾਅਦ ਭੋਗ ਪੈ ਚੁੱਕਾ ਵਾ। ਹੁਣ ਪੈਲਸ ਦੇ ਵਿੱਚ ਕੀਰਤਨ ਦਰਬਾਰ ਹੋਣਾ, ਉੱਥੇ ਬੜੀਆਂ ਮੁੱਖ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆ ਰਹੀਆਂ ਵਾ। ਸੀਐਮ ਭਗਵੰਤ ਸਿੰਘ ਮਾਨ, ਕੇਜਰੀਵਾਲ, ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਕਨਵੀਨਰ ਨੇ, ਉਹ ਵੀ ਆ ਰਹੇ ਨੇ। ਉਹਨਾਂ ਦੇ ਨਾਲ ਮੰਤਰੀਗਣ, ਸਾਰਾ ਐਮਐਲਏ ਸਾਹਿਬਾਨ, ਹਲਕੇ ਦੇ ਕੋਆਰਡੀਨੇਟਰ, ਜਿੰਨੇ ਵੀ ਪਤਵੰਤੇ ਸੱਜਣ ਪਹੁੰਚ ਰਹੇ ਆ, ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ। ਅਸੀਂ ਇਹੀ ਕਹਿੰਦੇ ਹਾਂ ਵੀ ਇਹੋ ਜਿਹੀਆਂ ਸ਼ਖਸੀਅਤਾਂ ਦਾ ਤੁਰ ਜਾਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਉਹਨਾਂ ਦੇ ਅੱਜ ਸਾਰੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਜਿੰਨੇ ਵੀ ਆਉਣੇ ਆ, ਉਹਨਾਂ ਨੂੰ ਇੱਥੇ ਜੀ ਆਇਆਂ। ਤੁਸੀਂ ਵੇਖ ਹੀ ਰਹੇ ਜੇ ਕੈਮਰਾਮੈਨ, ਜੇ ਤੁਸੀਂ ਸਾਰੇ ਕੈਮਰਾ ਘੁਮਾ ਕੇ ਦਿਖਾ ਹੀ ਦੇਣਾ, ਬੜੀ ਵੱਡੀ ਤਾਦਾਦ ਦੇ ਵਿੱਚ ਉਹ ਹਜ਼ਾਰਾਂ ਦੇ ਇਕੱਠ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਆ ਉਹਨਾਂ ਦੇ ਅੰਤਮ ਸ਼ਰਧਾਂਜਲੀ ਸਮਾਰੋਹ ਦੇ ਵਿੱਚ।